ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ ਸਾਹਿਬ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਅੱਜ ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ ਸੀਗੀ, ਪ੍ਰਧਾਨਗੀ ਕਰ ਰਹੇ ਸੀਗੇ ਬਲਵਿੰਦਰ ਸਿੰਘ ਭੂੰਦੜ, ਉਹਨਾਂ ਦੀ ਕਿਉਂਕਿ ਉਹ ਕਾਰਜਕਾਰੀ ਪ੍ਰਧਾਨ ਆ, ਉਹਨਾਂ ਦੀ ਪ੍ਰਧਾਨਗੀ ਹੇਠ ਜਦੋਂ ਮੀਟਿੰਗ ਹੋਈ ਤੇ ਨਤੀਜਾ ਸਿਫਰ। ਚਰਚਾ ਤੇ ਉੱਥੇ ਇਹ ਹੋਣੀ ਸੀਗੀ ਵੀ ਸੁਖਬੀਰ ਬਾਦਲ ਹੁਣਾਂ ਨੇ ਜਿਹੜਾ ਸ਼ਨੀਚਰਵਾਰ ਨੂੰ ਅਸਤੀਫਾ ਦੇ ਦਿੱਤਾ ਸੀਗਾ, ਉਹਨੂੰ ਮਨਜ਼ੂਰੀ ਦਿੱਤੀ ਜਾਣੀ ਸੀ, ਪਰ ਬਲਵਿੰਦਰ ਸਿੰਘ ਭੂੰਦੜ ਹੋਣੀ ਕਹਿੰਦੇ ਆ ਵੀ ਹੁਣ ਜ਼ਿਲ੍ਹਾ ਜਥੇਦਾਰਾਂ ਦੀ ਮੀਟਿੰਗ ਸੱਦੀ ਜਾਏਗੀ, ਉਹਦੇ ਵਿੱਚ ਇਹ ਫੈਸਲਾ ਲਿਆ ਜਾਏਗਾ। ਤੇ ਨਾਲ ਦੀ ਨਾਲ ਹੀ ਜਿਹੜੇ ਯੂਥ ਅਕਾਲੀ ਦਲ ਦੇ ਆਗੂ ਆ, ਉਹ ਵੀ ਆਪੋ ਆਪਣਾ ਅਸਤੀਫਾ ਲੈ ਕੇ ਜਿਹੜਾ ਵਾ ਉਹ ਦਫ਼ਤਰ ਪਹੁੰਚ ਜਾਂਦੇ ਆ। ਇਸ ਪੂਰੇ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ? ਕਿਹੜੀ ਤਸਵੀਰ ਤੁਸੀਂ ਜਿਹੜਾ ਵਾ ਉਹ ਬਣਾ ਕੇ ਪੇਸ਼ ਕਰੋਗੇ ਦਰਸ਼ਕਾਂ ਵਾਸਤੇ?
ਪਹਿਲੀ ਗੱਲ ਤੇ ਇਹ ਆ ਵੀ ਜਿਹੜੇ ਜ਼ਿਲ੍ਹਾ ਜਥੇਦਾਰ, ਸਰਕਲ ਜਥੇਦਾਰ ਤੇ ਜਿਹੜੇ ਯੂਥ ਅਕਾਲੀ ਦਲ ਦੇ ਪ੍ਰਧਾਨ ਨੇ, ਉਹ ਨੋਮੀਨੇਟਡ, ਇਲੈਕਟਡ ਨਹੀਂ। ਸੁਖਬੀਰ ਸਿੰਘ ਬਾਦਲ ਦੇ ਨੋਮੀਨੇਟਡ ਹੈ ਤੇ ਉਹਨਾਂ ਦੇ ਅੱਖਾਂ ਤੇ ਇੱਕ ਪੱਟੀ ਬੱਧੀ ਆ ਵੀ ਤੁਹਾਨੂੰ ਜਿਵੇਂ ਸਾਉਣ ਦੇ ਅੰਨ੍ਹੇ ਨੂੰ ਹਮੇਸ਼ਾ ਹਰਾ ਦਿਖਾਈ ਦਿੰਦਾ ਨਾ, ਉਹਨਾਂ ਨੂੰ ਸੁਖਬੀਰ ਬਾਦਲ ਦਿਖਾਈ ਦਿੰਦਾ, ਬਸ ਹੋਰ ਕੁਛ ਨਹੀਂ ਦਿਖਾਈ ਦਿੰਦਾ ਉਹਨਾਂ ਨੂੰ। ਹੁਣ ਜੇ ਉਹ ਸਰਬਜੀਤ ਸਿੰਘ ਝਿੰਜਰ ਕਹਿੰਦਾ ਜੀ ਵੇਖੋ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦੇ ਦਿੱਤਾ ਤੇ ਮੇਰਾ ਵੀ ਅਸਤੀਫਾ ਚੁੱਕੋ, ਮੈਂ ਨਹੀਂ ਇੱਥੇ ਰਹਿਣਾ, ਪਾਰਟੀ ਦੇ ਜਗ੍ਹਾ ਦੇ ਉੱਤੇ ਨਾ ਰਹੇ। ਉਹ ਤੇ ਭਾਈ ਜਦੋਂ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ, ਸਾਰੀ ਪਾਰਟੀ ਭੰਗ ਹੋ ਗਈ, ਤੁਹਾਡੀਆਂ ਅਹੁਦੇਦਾਰੀਆਂ ਖਤਮ ਹੋ ਗਈਆਂ। ਵਰਕਿੰਗ ਕਮੇਟੀ ਨੇ ਸਿਰਫ ਉਹ ਅਸਤੀਫਾ ਮਨਜ਼ੂਰ ਕਰਨਾ ਸੀ ਜਾਂ ਉਹਨੂੰ ਰੱਦ ਕਰਨਾ ਸੀ, ਦੋ ਕੰਮ ਕਰਨੇ ਸੀਗੇ। ਵਰਕਿੰਗ ਕਮੇਟੀ ਦਾ ਹੋਰ ਕੋਈ ਕੰਮ ਨਹੀਂ ਸੀਗਾ। ਉਸ ਤੋਂ ਬਾਅਦ ਵਰਕਿੰਗ ਕਮੇਟੀ ਵੀ ਭੰਗ ਹੋ ਜਾਣੀ ਸੀਗੀ। ਬਕਾਇਦਾ ਤੌਰ ਤੇ ਵਰਕਿੰਗ ਕਮੇਟੀ ਉਹਨਾਂ ਦਾ ਅਸਤੀਫਾ ਮਨਜ਼ੂਰ ਕਰਕੇ ਕੋਈ ਕਮੇਟੀ ਬਣਾਉਂਦੀ ਵੀ ਇਹ ਕਮੇਟੀ ਜਿਹੜੀ ਆ ਅਗਲੇ ਹੁਕਮਾਂ ਤੱਕ ਕੰਮ ਕਰੇਗੀ ਤੇ ਇਸ ਕਮੇਟੀ ਦੀ ਦੇਖ ਰੇਖ ਹੇਠ ਜਿਹੜੀ ਆ ਬਕਾਇਦਾ ਤੌਰ ਤੇ ਭਰਤੀ ਕੀਤੀ ਜਾਊਗੀ। ਕਿਉਂਕਿ ਮੈਂ ਨਹੀਂ ਕਹਿ ਰਿਹਾ, ਡਾਕਟਰ ਦਲਜੀਤ ਸਿੰਘ ਚੀਮਾ ਦਾ ਬਿਆਨ ਹੈ ਵੀ ਚੌਦਾਂ ਦਸੰਬਰ ਨੂੰ ਨਵੇਂ ਪ੍ਰਧਾਨ ਦੀ ਚੋਣ ਹੋਣੀ ਹੈ ਜੀ। ਵਰਕਿੰਗ ਕਮੇਟੀ ਵੀ ਨੋਮੀਨੇਟਡ, ਵਰਕਿੰਗ ਕਮੇਟੀ ਦੇ ਵਿੱਚ ਇੱਕ ਸੌ ਚਾਲੀ ਕਿ ਇੱਕ ਸੌ ਪੰਤਾਲੀ ਮੈਂਬਰ ਸੀ, ਉਹਦੇ ਵਿੱਚੋਂ ਚਾਲੀ ਪੰਤਾਲੀ ਮੈਂਬਰ ਤੁਸੀਂ ਕੱਢ ਦਿੱਤੇ, ਜਿਹਦੇ ਵਿੱਚ ਚੰਦੂ ਮਾਜਰਾ, ਬੀਬੀ ਜਗੀਰ ਕੌਰ ਸਾਰੇ ਹੈਗੇ ਸੀਗੇ। ਜੇ ਤੁਸੀਂ ਉਹ ਕੱਢ ਦਿੱਤੇ ਨੇ, ਨਵੇਂ ਭਰਤੀ ਕਰ ਲੈਂਦੇ, ਉਹ ਕੋਈ ਇਲੈਕਟਡ ਸੀਗੇ? ਉਹਨਾਂ ਨੂੰ ਕਿਹਨੇ ਇਲੈਕਟ ਕੀਤਾ ਸੀਗਾ? ਉਹਨਾਂ ਨੂੰ ਪ੍ਰਧਾਨ ਨੇ ਨੋਮੀਨੇਟ ਕੀਤਾ ਸੀ ਤੇ ਉਹ ਪ੍ਰਧਾਨ ਦੇ ਵਫਾਦਾਰ ਨਹੀਂ ਹੋਣਗੇ ਤੇ ਹੋਰ ਫਿਰ ਜਾ ਕੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦੇ ਹੋਣਗੇ।
ਇਸ ਕਰਕੇ ਇਹ ਡਰਾਮੇਬਾਜ਼ੀ ਛੱਡ ਦੇਣੀ ਚਾਹੀਦੀ ਆ। ਹੁਣ ਇਹਨਾਂ ਨੇ ਅੱਜ ਕੀ ਕਿਹਾ? ਉਹਨਾਂ ਕਿਹਾ ਜੀ ਪਾਰਟੀ ਦੇ ਵਿੱਚ ਕੁਝ ਲੋਕਾਂ ਦੀ ਰਾਏ ਸੀਗੀ ਵੀ ਇਹ ਮਨਜ਼ੂਰ, ਇਹਦੇ ਤੇ ਫੈਸਲਾ ਕਰਨ ਤੋਂ ਪਹਿਲਾਂ ਤੁਸੀਂ ਬਕਾਇਦਾ ਤੌਰ ਤੇ ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰ ਆ, ਜ਼ਿਲ੍ਹਾ ਜਥੇਦਾਰ, ਉਹਨਾਂ ਦੀ ਰਾਏ ਲਓ। ਭੂੰਦੜ ਸਾਹਿਬ, ਲੋਕਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਨਾ ਕਰੋ। ਸੁਖਬੀਰ ਸਿੰਘ ਬਾਦਲ ਤੇ ਤੁਹਾਡੇ ਵੱਲੋਂ ਇੱਕ ਕਮੇਟੀ ਬਣਾਈ ਗਈ ਸੀ, ਇਕਬਾਲ ਸਿੰਘ ਝੁੰਦਾ ਕਮੇਟੀ, ਜਿਹਨੂੰ ਇਹ ਬਕਾਇਦਾ ਤੌਰ ਤੇ ਕਿਹਾ ਗਿਆ ਸੀ ਵੀ ਤੁਸੀਂ ਜਾ ਕੇ ਜ਼ਿਲ੍ਹਾ ਜਥੇਦਾਰਾਂ ਕੋਲੇ, ਸਰਕਲ ਜਥੇਦਾਰਾਂ ਕੋਲੇ, ਸਮਰਥਕਾਂ ਕੋਲੇ ਤੇ ਵਰਕਰਾਂ ਕੋਲੇ ਇਹ ਜਾਣਕਾਰੀ ਲੈਣੀ ਹੈ ਵੀ ਪਾਰਟੀ ਨੂੰ ਸਰਵਾਈਵ ਕਰਨ ਵਾਸਤੇ ਕਿਹੜੇ ਕਦਮ ਚੁੱਕੇ ਜਾਣ। ਉਸ ਰਿਪੋਰਟ ਜੋ ਕਹਿੰਦੀ ਆ, ਜੋ ਬਕਾਇਦਾ ਤੌਰ ਤੇ ਉਹਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ ਵੀ ਸੀਗਾ, ਉਹਦੇ ਵਿੱਚ ਮਨਪ੍ਰੀਤ ਸਿੰਘ ਇਆਲੀ ਵੀ ਸੀ, ਹੋਰ ਵੀ ਸਾਰੇ ਹੈਗੇ ਸੀ, ਪਰਮਿੰਦਰ ਸਿੰਘ ਢੀਂਡਸਾ ਵੀ ਸ਼ਾਇਦ ਹੈਗਾ ਸੀ ਉਹਦੇ ਵਿੱਚ। ਉਸ ਰਿਪੋਰਟ ਦੇ ਵਿੱਚ ਸਾਰਿਆਂ ਦੀ ਇੱਕ ਮਤ ਰਾਏ ਸੀਗੀ ਵੀ ਜਿਹੜੀ ਮੌਜੂਦਾ ਬੁੱਢੀ ਲੀਡਰਸ਼ਿਪ ਆ, ਜਿਹੜੀ ਭ੍ਰਿਸ਼ਟ ਲੀਡਰਸ਼ਿਪ ਨੂੰ ਪਾਸੇ ਕੀਤਾ ਜਾਵੇ ਤੇ ਨੌਜਵਾਨ ਪੀੜ੍ਹੀ ਨੂੰ ਅੱਗੇ ਲਿਆਂਦਾ ਜਾਵੇ। ਕੀ ਉਹ ਰਿਪੋਰਟ ਕਾਫੀ ਨਹੀਂ? ਕਿੰਨਾ ਚੰਗਾ ਹੁੰਦਾ ਤੁਸੀਂ ਅੱਜ ਉਹ ਰਿਪੋਰਟ ਸੰਗਤਾਂ ਦੇ ਅੱਗੇ ਰੱਖ ਦਿੰਦੇ, ਪਾਰਟੀ 'ਚ ਰੱਖ ਦਿੰਦੇ, ਉਹਨੂੰ ਜਨਤਕ ਕਰ ਦਿੰਦੇ ਵੀ ਕੀ ਰਿਪੋਰਟ ਆਈ ਆ। ਉਸ ਰਿਪੋਰਟ ਦੀ ਤੁਸੀਂ ਗੱਲ ਕਰਦੇ ਹੋ, ਉਹ ਰਿਪੋਰਟ ਤੇ ਫਿਰ ਇਹੀ ਗੱਲ ਕਹਿੰਦੀ ਵੀ ਸੁਖਬੀਰ ਸਿੰਘ ਬਾਦਲ ਤੇ ਪ੍ਰਧਾਨ ਦੇ ਕਾਬਲ ਹੀ ਨਹੀਂ ਹੈਗਾ। ਤੇ ਹੁਣ ਤੁਸੀਂ ਫਿਰ ਕਹਿੰਦੇ ਹੋ ਵੀ ਜ਼ਿਲ੍ਹਾ ਜਥੇਦਾਰਾਂ ਨਾਲ, ਸ਼੍ਰੋਮਣੀ ਕਮੇਟੀ ਮੈਂਬਰਾਂ ਨਾਲ ਤੇ ਬਕਾਇਦਾ ਤੌਰ ਤੇ ਜਿਹੜੇ ਸਰਕਲ ਜਥੇਦਾਰ ਉਹਨਾਂ ਨਾਲ ਅਸੀਂ ਰਾਬਤਾ ਕਾਇਮ ਕਰਾਂਗੇ, ਕਾਇਮ ਕਰਕੇ ਉਹਨਾਂ ਦੇ ਰਾਏ ਮੁਤਾਬਕ ਕਰਾਂਗੇ। ਭੂੰਦੜ ਸਾਹਿਬ, ਉਹ ਤੁਹਾਡੇ ਨੋਮੀਨੇਟ ਨੇ, ਤੁਹਾਡੇ ਉਹ ਕਰਿੰਦੇ ਨੇ, ਉਹ ਚੁਣੇ ਹੋਏ ਨਹੀਂ। ਉਹਨਾਂ ਨੂੰ ਤੇ ਸੁਖਬੀਰ ਸਿੰਘ ਬਾਦਲ ਦਾ ਜੋ ਇਸ਼ਾਰਾ ਹੋਊਗਾ ਉਹੀ ਕਰਨਗੇ। ਅੱਜ ਦੀ ਮੀਟਿੰਗ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਹਾਜ਼ਰ ਨਹੀਂ ਹੋਏ। ਪੋਸੀਬਿਲਿਟੀ ਆ ਵੀ ਆਉਣ ਵਾਲੇ ਦਿਨਾਂ 'ਚ ਉਹ ਵੀ ਡੰਕਾ ਕੋਈ ਵਜਾ ਦੇਣ ਕਿਸੇ ਕਿਸਮ ਦਾ। ਇਸ ਗੱਲ ਤੋਂ ਇਨਕਾਰ
ਜਿੱਦਾਂ ਅੱਜ ਐਨ ਕੇ ਸ਼ਰਮਾ ਹੁਣਾਂ ਨੇ ਵਜਾਇਆ ਜੀ, ਜਿਹੜੇ ਡੇਰਾ ਬਸੀ ਤੋਂ ਦੋ ਵਾਰ ਦੇ ਵਿਧਾਇਕ ਆ।
ਬਿਲਕੁਲ ਨਹੀਂ। ਐਨ ਕੇ ਸ਼ਰਮਾ ਨੇ ਕੀਤਾ ਡਰਾਮਾ, ਉਹਨੂੰ ਮੈਂ ਡਰਾਮਾ ਕਹੂੰਗਾ। ਡਰਾਮਾ ਇਸ ਕਰਕੇ ਕੀਤਾ ਵਾ ਵੀ ਜਾਂ ਤੇ ਤੂੰ ਕਹਿ ਜੀ ਪਾਰਟੀ ਦੇ ਵਿੱਚ ਇਹ ਨੁਕਸ ਆ, ਮੈਂ ਇਹ ਸੁਝਾਅ ਦਿੱਤੇ ਸੀ, ਇਹ ਦੂਰ ਨਹੀਂ ਕੀਤੇ ਗਏ। ਜਿਨ੍ਹਾਂ ਦੇ ਤੂੰ ਇਲਜ਼ਾਮ ਲਾਉਣ ਡਿਆ ਤੇ ਅੱਗੇ ਪਾਰਟੀ ਤੋਂ ਬਾਹਰ ਕੱਢਿਆ, ਤੂੰ ਪਾਰਟੀ ਦੇ ਵਿੱਚ।
ਚੰਦੂ ਮਾਜਰੇ ਤੇ ਇਲਜ਼ਾਮ ਲਾਇਆ ਤੂੰ, ਬੀਬੀ ਜਗੀਰ ਕੌਰ ਤੇ ਇਲਜ਼ਾਮ ਲਾਇਆ ਵੀ ਇਹ ਲੋਕ ਗੁਰਦੁਆਰੇ 'ਚ ਪਕੌੜੇ ਮੰਗਾ ਕੇ ਆਪਣੇ ਘਰ ਖਾਂਦੇ ਰਹੇ। ਇਹ ਇਲਜ਼ਾਮ ਲਾਇਆ ਵੀ ਗੁਰਦੁਆਰੇ ਦੇ ਡਰਾਈਵਰ ਇਹਨਾਂ ਦੀਆਂ ਗੱਡੀਆਂ ਚਲਾਉਂਦੇ ਰਹੇ, ਠੀਕ ਆ, ਲੇਕਿਨ ਉਹਦੇ ਬਾਹਰ ਬੈਠੇ ਜਾਂ ਤਾਂ ਉਹ ਵਿੱਚ ਹੁੰਦੇ, ਤੁਸੀਂ ਕਹਿੰਦੇ ਜੀ ਇਹਨਾਂ ਦੀ ਵਜ੍ਹਾ ਕਰਕੇ ਮੈਂ ਅਸਤੀਫਾ ਦੇ ਰਿਹਾ, ਲੇਕਿਨ ਮੈਂ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਨੂੰ ਕਬੂਲ ਕਰਦਾ। ਤੁਸੀਂ ਕਿਹਾ ਵੀ ਸੁਖਬੀਰ ਸਿੰਘ ਬਾਦਲ ਵਰਗਾ ਜਿਹੜਾ ਵਾ ਕੋਈ ਵੀ ਲੀਡਰ ਅਜੇ ਤੱਕ ਹੈ ਹੀ ਨਹੀਂ ਇੱਥੇ, ਬੜਾ ਦੂਰ ਅੰਦੇਸ਼ ਲੀਡਰ ਹੈ। ਤੇ ਫਿਰ ਦੂਰ ਅੰਦੇਸ਼ ਹੈ ਵੀ ਤੁਸੀਂ ਅਸਤੀਫਾ ਕਾਹਦਾ ਦੇ ਰਹੇ ਹੋ ਜੀ? ਕਿਹੜੇ ਦੁੱਖੋਂ ਅਸਤੀਫਾ ਦਿੱਤਾ? ਫਿਰ ਤਾਂ ਦੁੱਖ ਵੀ ਦੱਸ ਦਿਓ ਨਾ ਤੁਸੀਂ। ਸੁਖਬੀਰ ਸਿੰਘ ਬਾਦਲ ਦਾ ਤਾਂ ਅਸਤੀਫਾ ਮਨਜ਼ੂਰ ਨਹੀਂ ਹੋਇਆ, ਤੁਸੀਂ ਅਸਤੀਫਾ ਦੇ ਦਿੱਤਾ। ਫਿਰ ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਦੇ ਆ ਤੇ ਮੈਂ ਫਿਰ ਵਾਪਸ ਆ ਜਾਊਂਗਾ। ਇਹਦਾ ਮਤਲਬ ਤੁਸੀਂ ਡਰਾਮਾ ਨਹੀਂ, ਤੁਸੀਂ ਬਕਾਇਦਾ ਤੌਰ ਤੇ ਸੰਗਤਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੇ ਹੋ। ਤੁਸੀਂ ਕੈਸ਼ੀਅਰ ਸੀ ਪਾਰਟੀ ਦੇ, ਜਿਹਨੂੰ ਵਿੱਤ ਮੰਤਰੀ ਕਿਹਾ ਜਾਂਦਾ ਆਮ ਤੌਰ ਤੇ। ਤੁਸੀਂ ਕਹਿੰਦੇ ਮੈਂ ਛੱਡ ਰਿਹਾ, ਸੁਖਬੀਰ ਬਾਦਲ ਵਧੀਆ ਵਾ, ਬਾਕੀ ਠੀਕ ਨਹੀਂ। ਬਾਕੀ ਕੀ ਠੀਕ ਦੱਸ ਦਿਓ, ਕੀ ਠੀਕ ਨਹੀਂ ਹੈਗਾ। ਜਿਨ੍ਹਾਂ ਤੇ ਇਲਜ਼ਾਮ ਲਾਉਂਦੇ ਹੋ ਤੇ ਬਾਹਰ ਕੱਢੇ ਆਲਰੇਡੀ, ਤੇ ਫਿਰ ਤੁਸੀਂ ਛੱਡ ਕਿਉਂ ਰਹੇ ਹੋ ਦੱਸੋ ਪਹਿਲਾਂ ਤੁਸੀਂ ਪਹਿਲਾਂ। ਇਹ ਤੇ ਇੱਕ ਖਬਰ ਲਵਾਉਣ ਦੀ ਡਰਾਮੇਬਾਜ਼ੀ ਹੈ। ਮੈਂ ਬੱਤੀ ਸਾਲ ਤੋਂ ਕੰਮ ਕਰਦਾ ਜੀ, ਇਮਾਨਦਾਰੀ ਨਾਲ ਕੰਮ ਕੀਤਾ, ਜਿੰਨਾ ਸੁਖਬੀਰ ਸਿੰਘ ਬਾਦਲ ਨੇ ਕੰਮ ਕੀਤਾ ਕਿ ਕੀਤਾ ਹੀ ਨਹੀਂ। ਜੇ ਸੁਖਬੀਰ ਸਿੰਘ ਬਾਦਲ ਨੇ ਕੰਮ ਕੀਤਾ ਹੁੰਦਾ ਤੇ ਪੰਜ ਹਾਰਾਂ ਲਗਾਤਾਰ ਨਾ ਹੁੰਦੀਆਂ, ਛੇਵੀਂ ਵਾਰੀ ਬਾਈਕਾਟ ਨਾ ਕਰਨਾ ਪੈਂਦਾ ਫਿਰ, ਜੇ ਇੰਨਾ ਹੀ ਐਫੀਸ਼ੀਐਂਟ ਸੁਖਬੀਰ ਸਿੰਘ ਬਾਦਲ ਹੁੰਦਾ ਤੇ। ਇਸ ਕਰਕੇ ਸ਼ਰਮਾ ਜੀ ਤੁਸੀਂ ਵੀ ਆਪਣੀ ਗੁਗਲੀ ਨਾ ਖੇਡੋ, ਜਿਹੜੀ ਵੀ ਗੱਲ ਕਹਿਣੀ ਚਾਹੁੰਦੇ ਹੋ ਉਹ ਸਪਸ਼ਟ ਲਫ਼ਜ਼ਾਂ 'ਚ ਕਹੋ ਤੁਸੀਂ ਕਹਿਣਾ ਕੀ ਚਾਹੁੰਦੇ ਹੋ। ਘੋੜੇ ਨਾਲ ਦੋਸਤੀ ਤੇ ਦੁੰਬ ਨਾਲ ਵੈਰ, ਉਹ ਤੁਹਾਡਾ ਹਾਲ ਆ। ਦੇਖੋ ਜਿਹੜੀ ਅੱਜ ਦੀ ਬਕਾਇਦਾ ਤੌਰ ਤੇ ਮੀਟਿੰਗ ਹੋਈ ਆ, ਉਹਦੇ ਵਿੱਚ ਤਾਂ ਆਪਾਂ ਹੀ ਕਹਾਂਗੇ ਨਾ ਤਲਵਾਰ ਹੀ ਉੱਠੇਗੀ ਨਾ ਖੰਜਰ ਹੀ ਚੱਲੇਗਾ, ਜੇ ਬਾਜੂ ਮੇਰੇ ਅਜ਼ਮਾਏ ਹੋਏ ਹੈ। ਸੁਖਬੀਰ ਸਿੰਘ ਬਾਦਲ ਨੂੰ ਪਤਾ ਸੀ ਮੇਰੇ ਇਸ਼ਾਰੇ ਤੇ ਬਗੈਰ ਇਹਨਾਂ ਦੀ ਜ਼ਰੂਰਤ ਨਹੀਂ ਵੀ ਮੇਰਾ ਅਸਤੀਫਾ ਪ੍ਰਵਾਨ ਕਰ ਜਾਣ, ਤੇ ਫਿਰ ਦਿੱਤਾ ਕਿਉਂ? ਇਸ ਕਰਕੇ ਮੇਰਾ ਇਹਨਾਂ ਨੂੰ ਸਿੱਧਾ ਸਵਾਲ ਆ, ਪਹਿਲੀ ਗੱਲ ਤੇ ਇਹ ਸਪਸ਼ਟ ਕਰੋ, ਤੁਸੀਂ ਕਹਿੰਦੇ ਅਸੀਂ sgpc ਮੈਂਬਰਾਂ ਨੂੰ, ਅਸੀਂ ਜ਼ਿਲ੍ਹਾ ਪ੍ਰਧਾਨਾਂ ਨੂੰ ਜਾ ਕੇ ਮਿਲਾਂਗੇ, ਉਹਨਾਂ ਕੋਲ ਰਾਏ ਲਵਾਂਗੇ ਸੁਖਬੀਰ ਸਿੰਘ ਬਾਦਲ ਦੀ, ਉਹ ਰਾਏ ਆਪਣੀ ਦੇ ਚੁੱਕੇ ਹੋਣਗੇ, ਰਾਏ ਲੈਣੀ ਤੁਸੀਂ।
ਹੁਣ ਤਾਂ ਉਹਨਾਂ ਕੋਲ ਤੁਸੀਂ ਲਿਖਤੀ ਲੈਣਾ, ਤੁਸੀਂ ਕਹਿ ਦਿਓ ਸੁਖਬੀਰ ਸਿੰਘ ਬਾਦਲ ਨੂੰ ਨਾ ਬਦਲਿਆ ਜਾਵੇ। ਦੂਸਰੀ ਚੀਜ਼, ਬੀਬੀ ਜਗੀਰ ਕੌਰ ਨੇ ਇਹ ਗੱਲ ਕਹੀ ਆ ਵੀ ਅਕਾਲ ਤਖਤ ਤੋਂ ਇੱਕ ਨਿਰਦੇਸ਼ ਜਾਰੀ ਹੋਣਾ ਚਾਹੀਦਾ,
ਹੂੰ
ਜਿਸ ਨਿਰਦੇਸ਼ ਦੇ ਤਹਿਤ ਬਕਾਇਦਾ ਤੌਰ ਤੇ ਅਕਾਲ ਤਖਤ ਤੇ ਕਮੇਟੀ ਬਣਾ ਕੇ ਤੇ ਭਰਤੀ ਕਰਾਵੇ। ਭਰਤੀ ਅਸੀਂ ਵੀ ਕਰਾਂਗੇ, ਸਾਰੇ ਕਰਾਂਗੇ, ਭਰਤੀ ਕਰਕੇ ਤੇ ਅਸੀਂ ਬਕਾਇਦਾ ਤੌਰ ਤੇ ਪ੍ਰਧਾਨ ਬਣਾਂਗੇ। ਸੁਖਬੀਰ ਸਿੰਘ ਬਾਦਲ ਫਿਰ ਬਣ ਜਾਏ, ਸਾਨੂੰ ਕੀ ਇਤਰਾਜ਼ ਆ, ਲੇਕਿਨ ਬੜੇ ਡੈਮੋਕ੍ਰੇਟਿਕ ਵੇ ਨਾਲ, ਧੱਕੇ ਨਾਲ ਨਹੀਂ। ਇਸ ਚੀਜ਼ ਨੂੰ ਇਸ ਚੀਜ਼ ਨੂੰ ਰੋਕਣ ਵਾਸਤੇ ਅਸਤੀਫਾ ਪ੍ਰਵਾਨ ਨਹੀਂ ਕੀਤਾ ਗਿਆ ਵੀ ਜੇ ਇਹਦਾ ਅਸਤੀਫਾ ਪ੍ਰਵਾਨ ਕਰ ਲਿਆ ਜਾਂਦਾ, ਮੈਂ ਕੱਲ੍ਹ ਵੀ ਕਿਹਾ ਸੀ, ਇੱਕ ਮੀਟਿੰਗ ਅਠਾਰਾਂ ਨੂੰ ਹੋਈ ਆ, ਇੱਕ ਇੱਕ ਜਿਹੜੀ ਦੂਜੀ ਉੱਨੀ ਜਾਂ ਵੀਹ ਨੂੰ ਹੋਏਗੀ, ਸੁਧਾਰਵਾਦੀਆਂ ਦੇ ਹੋਏਗੀ। ਜਦੋਂ ਇਹ ਅਸਤੀਫਾ ਪ੍ਰਵਾਨ ਕਰ ਲੈਣਗੇ ਤੇ ਉਹ ਫਿਰ ਆਪ ਜਾਣਗੇ ਜਥੇਦਾਰ ਅਕਾਲ ਤਖਤ ਕੋਲ, ਜੀ ਪ੍ਰਧਾਨ ਨੇ ਅਸਤੀਫਾ ਦੇ ਦਿੱਤਾ ਵਾ ਤੇ ਇੱਥੇ ਕਮੇਟੀ ਬਣਾ ਕੇ ਇਹਦੀ ਅਗਲੀ ਚੋਣ ਕਰਾਈ ਜਾਵੇ। ਅਕਾਲ ਤਖਤ ਤੋਂ ਕਮੇਟੀ ਬਣਦੀ ਤੇ ਫਿਰ ਉਹ ਇਹ ਨਹੀਂ ਸੀ ਵੀ ਇੱਕ ਧੜੇ ਦੇ ਬੰਦੇ ਹੁੰਦੇ, ਸਾਰੇ ਧੜੇ ਸ਼ਾਮਲ ਬੰਦੇ ਵਿੱਚ ਹੋਣੇ ਸੀ। ਇਸ ਕਰਕੇ ਉਹਨੂੰ ਰੋਕਣ ਲਈ ਵੀ ਸੁਖਬੀਰ ਸਿੰਘ ਬਾਦਲ ਨੇ ਭਾਵੇਂ ਕਾਹਲੀ ਦਿੱਤਾ ਜਾਂ ਕੋਈ ਆਪਣੀ ਸਕ੍ਰਿਪਟ ਕਿਸੇ ਹੋਰ ਲਿਖ ਕੇ ਦਿੱਤੀ ਆ, ਉਹਨੂੰ ਰੋਕਣ ਵਾਸਤੇ ਵੀ ਇਹ ਅਕਾਲ ਤਖਤ ਤੇ ਜਾਣ, ਲੇਕਿਨ ਉਹ ਅਕਾਲ ਤਖਤ ਤੇ ਜਾਣਗੇ। ਉਹ ਕਹਿਣਗੇ ਜਥੇਦਾਰ ਨੂੰ ਵੀ ਦਸ ਦਸ ਦਸੰਬਰ ਨੂੰ ਬਕਾਇਦਾ ਤੌਰ ਤੇ ਜਿਹੜੀ, ਸੋਰੀ ਚੌਦਾਂ ਦਸੰਬਰ ਨੂੰ ਜਿਹੜੀ ਚੋਣ ਹੋਣੀ ਆ,
ਹੂੰ
ਉਹ ਚੋਣ ਜਿਹੜੀ ਆ ਨਿਰਪੱਖ ਸੈਕੂਲਰ ਤਰੀਕੇ ਨਾਲ ਕਰਾਉਣ ਵਾਸਤੇ ਜਿਹੜੀ ਆ ਉਹ ਬਕਾਇਦਾ ਤੌਰ ਤੇ ਅਕਾਲ ਤਖਤ ਇੰਟਰਵੇਨ ਕਰੇ, ਅਕਾਲ ਤਖਤ ਇੱਕ ਕਮੇਟੀ ਬਣਾਵੇ ਜਿਹਦੇ ਵਿੱਚ ਪਰਚੀਆਂ ਛਪਾਈਆਂ ਜਾਣ ਤੇ ਹਰ ਪਰਚੀ ਦੇ ਨਾਲ ਬਕਾਇਦਾ ਤੌਰ ਤੇ ਜਿਹੜਾ ਮੈਂਬਰ ਬਣਦਾ ਉਹਦਾ ਆਧਾਰ ਕਾਰਡ ਲੱਗੇ ਤਾਂ ਕਿ ਬੋਗਸ ਭਰਤੀ ਨਾ ਹੋ ਸਕੇ। ਇਸ ਕਰਕੇ ਜੇ ਉਹਨਾਂ ਨੇ ਇਹ ਗੱਲ ਕਰ ਦਿੱਤੀ ਤੇ ਜਥੇਦਾਰ ਦੇ ਮਨ ਅੰਦਰ ਗੱਲ ਆ ਗਈ ਤੇ ਫਿਰ ਪ੍ਰੋਬਲਮ ਇੱਕ ਹੋਰ ਖੜੀ ਹੋਏਗੀ। ਉਸ ਪ੍ਰੋਬਲਮ ਨੂੰ ਰੋਕਣ ਵਾਸਤੇ ਇਹਨਾਂ ਹਾਲ ਦੀ ਘੜੀ ਕਹਿ ਦਿੱਤਾ ਵੀ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਅਜੇ ਪੈਂਡਿੰਗ ਪਾ ਦਿੱਤਾ ਜਾਂਦਾ ਵਾ ਤੇ ਅਸੀਂ ਜ਼ਿਲ੍ਹਾ ਪ੍ਰਧਾਨਾਂ ਨੂੰ ਜਾ ਕੇ, ਸਰਕਲ ਪ੍ਰਧਾਨ ਜਾ ਕੇ ਪੁੱਛਾਂਗੇ ਵੀ ਸਾਨੂੰ ਇੱਥੇ ਕੀ ਕਰਨਾ ਚਾਹੀਦਾ, ਕੀ ਅਸਤੀਫਾ ਮਨਜ਼ੂਰ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ। ਲੇਕਿਨ ਇਹ ਡਰਾਮੇਬਾਜ਼ੀ ਤੋਂ ਵੱਧ ਕੁਝ ਨਹੀਂ ਹੈਗਾ ਜੀ।
ਭੱਟੀ ਸਾਹਿਬ, ਸਮੱਸਿਆ ਤੇ ਖੜੀ ਹੋ ਗਈ ਆ। ਸਾਬਕਾ ਜ਼ਿਲ੍ਹਾ ਪ੍ਰਧਾਨ, ਸਰਕਲ ਪ੍ਰਧਾਨ ਤੇ ਬਾਗੀ ਹੋ ਗਏ ਡੇਰਾ ਬਾਬਾ ਨਾਨਕ 'ਚ। ਸੁੱਚਾ ਸਿੰਘ ਲੰਗਾਹ ਹੋਣਾ ਨੇ ਖੁੱਲ੍ਹ ਕੇ ਇਹ ਗੱਲ ਆਖ ਦਿੱਤੀ ਆ, ਉਹਨਾਂ ਦੇ ਧੜੇ ਵੱਲੋਂ ਇਹ ਗੱਲ ਕਹੀ ਗਈ ਆ, ਅਖਬਾਰਾਂ ਦੇ ਵਿੱਚ ਸੁਰਖੀਆਂ ਬਣੀ ਆ ਬਈ ਅਸੀਂ ਡੇਰਾ ਬਾਬਾ ਨਾਨਕ ਦੇ ਵਿੱਚ aam admi party ਦੇ ਉਮੀਦਵਾਰ ਗੁਰਦੀਪ ਸਿੰਘ ਰੰਧਾਵਾ ਦੀ ਕਹਿੰਦੇ ਸਪੋਰਟ ਕਰਨੀ ਆ ਜੀ। ਬਾਗੀ ਤੇ ਉਹ ਹੋ ਗਏ, ਸਮੱਸਿਆ ਤੇ ਅਕਾਲੀ ਦਲ ਵਾਸਤੇ ਖੜੀ ਕਰ ਹੀ ਦਿੱਤੀ ਸੁੱਚਾ ਸਿੰਘ ਲੰਗਾਹ ਹੋਣਾ ਨੇ।
ਗੁਰਪ੍ਰਤਾਪ ਖੁਸ਼ਹਾਲਪੁਰ ਜਿਹੜੇ ਨੇ
ਹੂੰ
ਉਹ ਵੀ ਅਕਾਲੀ ਦਲ ਦੇ ਲੀਡਰ ਨੇ ਡੇਰਾ ਬਾਬਾ ਨਾਨਕ ਤੋਂ। ਉਹਨਾਂ ਨੇ ਇਹ ਗੱਲ ਕਹੀ ਆ ਵੀ ਹਾਲ ਦੀ ਘੜੀ ਸਾਨੂੰ ਪਾਰਟੀ ਦਾ ਕੋਈ ਨਿਰਦੇਸ਼ ਨਹੀਂ ਆਇਆ, ਤੁਸੀਂ ਵੋਟ ਕਿਹਨੂੰ ਪਾਉਣੀ।
ਹੂੰ
ਜੇ ਸੁੱਚਾ ਸਿੰਘ ਲੰਗਾਹ ਨੇ ਕਿਸੇ ਦੇ ਹੱਕ 'ਚ ਫੈਸਲਾ ਲਿਆ ਵਾ ਤੇ ਉਹ ਬਕਾਇਦਾ ਤੌਰ ਤੇ ਉਹਨਾਂ ਦਾ ਨਿੱਜੀ ਫੈਸਲਾ ਹੋ ਸਕਦਾ, ਪਾਰਟੀ ਦਾ ਕੋਈ ਫੈਸਲਾ ਨਹੀਂ। ਤੇ ਸੁੱਚਾ ਸਿੰਘ ਲੰਗਾਹ ਕਹਿੰਦੇ ਵੀ ਵੱਡੇ ਦੁਸ਼ਮਣ ਨੂੰ ਮਾਰਨ ਵਾਸਤੇ ਛੋਟੇ ਦੁਸ਼ਮਣ ਦੀ ਮਦਦ ਕਰ ਦਈਦੀ ਹੁੰਦੀ ਹੈ। ਲੰਗਾਹ ਸਾਹਿਬ, ਸ਼ਾਇਦ ਤੁਸੀਂ ਬਹੁਤ ਸਿਆਣੇ ਹੋ, ਬੜੀ ਸਿਆਸਤ ਹੰਢਾਈ ਆ, ਜੇ ਮਦਦ ਕਰਨੀ ਹੋਵੇ ਇਸ ਤਰੀਕੇ ਨਾਲ ਓਪਨ ਨਹੀਂ ਹੁੰਦੀ ਹੁੰਦੀ। ਵਰਕਰ ਆਪਣੀ ਵਿਵੇਕ ਨਾਲ ਵੋਟ ਪਾਉਣਗੇ, ਕਿਹਨੂੰ ਵੋਟ ਪਾਉਣੀ ਅਸੀਂ। ਇਹਦਾ ਮਤਲਬ ਤੁਸੀਂ ਅੱਜ ਜੇ ਕਿਤੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤ ਜਾਂਦਾ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਬਰਾਬਰ ਦਾ ਭਾਈਵਾਲ ਬਣੇਗਾ ਤੁਹਾਡੇ, ਤੁਹਾਡੀ ਵੋਟ ਨੂੰ ਫੇਰ ਵੀ ਖੁਰਾ ਲਾਏਗਾ। ਇਹਦੇ ਉੱਤੇ ਪਾਰਟੀ ਨੇ ਆਪਣਾ ਕੋਈ ਸਟੈਂਡ ਸਪਸ਼ਟ ਨਹੀਂ ਕੀਤਾ। ਕਿਸੇ ਨੇ ਜਾ ਕੇ ਸੁੱਚਾ ਸਿੰਘ ਛੋਟੇਪੁਰ ਨੂੰ ਕਿਹਾ ਇੰਨੀ ਗੱਲ ਵੀ ਭਾਈ ਅਸੀਂ ਕਿਸੇ ਦੀ ਸਪੋਰਟ ਨਹੀਂ ਕਰਨੀ।
ਸੁੱਚਾ ਸਿੰਘ ਲੰਗਾਹ।
ਸੋਰੀ, ਸੁੱਚਾ ਸਿੰਘ ਲੰਗਾਹ, ਸੁੱਚਾ ਸਿੰਘ ਲੰਗਾਹ ਨੂੰ ਕਿਸੇ ਨੇ ਕਿਹਾ ਕਿ ਅਸੀਂ ਵੋਟ ਨਹੀਂ ਪਾਉਣੀ। ਤੇ ਸੁੱਚਾ ਸਿੰਘ ਲੰਗਾਹ ਦੀ ਇੱਕ ਨਿੱਜੀ ਦੁਸ਼ਮਣੀ ਆ ਸੁੱਖੀ ਰੰਧਾਵੇ ਨਾਲ ਵੀ ਮੈਨੂੰ ਤਿੰਨ ਵਾਰੀ ਇਹਨੇ ਹਰਾਇਆ ਤੇ ਮੈਂ ਇਹਨੂੰ ਹਰਾਉਣਾ ਹੀ ਹਰਾਉਣਾ। ਹਾਰ ਜਾਏਗਾ। ਜਿਹੜੀ ਬਾਈ ਇਲੈਕਸ਼ਨ ਆ ਉਹ ਆਮ ਤੌਰ ਤੇ ਜਿਹੜੀ ਆ ਹਾਕਮ ਧਿਰ ਦੀ ਹੁੰਦੀ ਆ। ਮੈਂ ਕੱਲ੍ਹ ਡਿਸਕਸ ਵੀ ਕੀਤਾ ਸੀ ਵੀ ਹੁਣ ਤੱਕ ਉੱਨੀ ਸੌ ਸੰਤਾਲੀ ਤੋਂ ਲੈ ਕੇ ਤੇ ਬਵੰਜਾ ਤੋਂ ਲੈ ਕੇ ਸੌਰੀ ਅੱਜ ਤੱਕ ਪੰਜਾਬ ਦੇ ਵਿੱਚ ਬਾਹਠ ਜਿਮਨੀ ਚੋਣਾਂ ਹੋ ਚੁੱਕੀਆਂ ਨੇ, ਜਿਨ੍ਹਾਂ ਦੇ ਵਿੱਚੋਂ ਤੇਈ ਚੋਣਾਂ ਉੱਨੀ ਸੌ ਛਿਆਹਠ ਤੋਂ ਪਹਿਲਾਂ ਹੋਈਆਂ ਤੇ ਉਨਤਾਲੀ ਚੋਣਾਂ ਬਾਅਦ ਚ ਹੋਈਆਂ ਨੇ। ਉੱਨੀ ਸੌ ਸਤਾਹਠ ਤੋਂ ਲੈ ਕੇ ਉੱਨੀ ਸੌ ਬਿਆਸੀ ਤੱਕ ਬਕਾਇਦਾ ਤੌਰ ਤੇ ਸੱਤ ਬਾਈ ਇਲੈਕਸ਼ਨ ਹੋਈਆਂ ਨੇ ਤੇ ਮੈਕਸੀਮਮ ਉਹ ਹਾਕਮ ਤੇ ਜਿੱਤੀਆਂ ਨੇ। ਇਸ ਕਰਕੇ ਇਹਦੀ ਉਪ ਚੋਣ ਦੇ ਵੇਖੋ ਤਾਂ ਕੋਈ ਬਹੁਤਾ ਫਰਕ ਪੈਣ ਵਾਲਾ ਨਹੀਂ। ਜੇ ਹਾਕਮ ਜਿੱਤ ਜੂਗੀ ਉਹਨੂੰ ਬਹੁਤਾ ਫਰਕ ਨਹੀਂ ਪੈਣਾ। ਹਾਂ, ਇੰਨੀ ਗੱਲ ਵੀ ਸੀ ਇਲੈਕਸ਼ਨ ਜਿੱਤੀ, ਉਹ ਇਲੈਕਸ਼ਨ ਜਿੱਤਦੇ ਹੋਏ ਤੇ ਬਹੁਤਾ ਕੋਈ ਲੋਕਾਂ 'ਚ ਕਰੇਜ ਨਹੀਂ ਹੋਊਗੀ। ਵਿਰੋਧੀ ਧਿਰ ਜਿੱਤੇ ਤੇ ਉਹਦੀ ਗੱਲ ਜ਼ਿਆਦਾ ਹੋਊਗੀ ਵੀ ਬਈ ਉਹਨਾਂ ਨੇ ਵਿਰੋਧੀ ਸੀ, ਸਰਕਾਰ ਦਾ ਗ੍ਰਾਫ ਨੀਵਾਂ ਹੋ ਗਿਆ, ਇਸ ਕਰਕੇ ਜਿੱਤ ਗਏ। ਸੁੱਚਾ ਸਿੰਘ ਲੰਗਾਹ ਨੇ ਠੋਕ ਵਜਾ ਕੇ ਕਹਿ ਦਿੱਤਾ, ਫੋਟੋ ਵੀ ਆਪਣੀ ਲਵਾ ਕੇ ਬਕਾਇਦਾ ਤੌਰ ਤੇ ਕਹਿ ਦਿੱਤਾ ਵੀ ਮੈਂ ਤਾਂ ਸਪੋਰਟ ਤੇ ਗੁਰਦੀਪ ਸਿੰਘ ਰੰਧਾਵੇ ਦੀ ਕਰੂੰਗਾ, ਬਈ ਕਰੀ ਜਾਓ। ਪਰ ਪਾਰਟੀ ਨੂੰ ਇੱਥੇ ਆਪਣੀ ਨੀਅਤ ਤੇ ਦਿਸ਼ਾ ਤੇ ਦਸ਼ਾ ਸਪਸ਼ਟ ਕਰਨੀ ਚਾਹੀਦੀ ਹੈ ਵੀ ਵਾਕਈ ਉਹਨਾਂ ਦਾ ਆਦੇਸ਼ ਆ ਵੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਹਮਾਇਤ ਕੀਤੀ ਜਾਵੇ। ਤੇ ਮੈਂ ਅੱਗੇ ਵੀ ਕਿਹਾ ਸੀਗਾ, ਸ਼੍ਰੋਮਣੀ ਕਮੇਟੀ ਦੇ ਚੋਣਾਂ ਦੇ ਵਿੱਚ ਵੀ ਜਿਹੜੇ ਆਪ ਦੇ ਉਮੀਦਵਾਰ ਸੀ ਉਹਨਾਂ ਨੇ ਜਿਹੜੀ ਸਪੋਰਟ ਕੀਤੀ ਸੀ ਉਹ ਬਾਦਲ ਦਲ ਦੀ ਕੀਤੀ ਸੀ, ਭਾਜਪਾ ਨੇ ਵੀ ਬਾਦਲ ਦਲ ਦੀ ਕੀਤੀ, ਤੇ ਜੇ ਉਹਨਾਂ ਵੀ ਕੀ ਕਾਂਗਰਸ ਨੇ ਵੀ ਬਾਦਲ ਦਲ ਦੀ ਕੀਤੀ, ਤੇ ਫਿਰ ਬੀਬੀ ਦੀਆਂ ਵੋਟਾਂ ਜਿਹੜੀਆਂ ਉਹ ਘਟ ਗਈਆਂ, ਨੌ ਤੇ ਘਟਣੀਆਂ ਸੀ, ਫਿਰ ਉਹਨਾਂ ਦੀ ਥੋੜ੍ਹੀ ਸੀਗੀਆਂ।
ਇਸ ਕਰਕੇ ਸੁੱਚਾ ਸਿੰਘ ਲੰਗਾਹ ਜੋ ਕੀਤਾ ਵਾ ਉਹ ਵੀ ਠੀਕ ਆ, ਲੇਕਿਨ ਪਾਰਟੀ ਨੇ ਅਜੇ ਤੱਕ ਉਹਦੇ ਤੇ ਆਪਣੀ ਜ਼ਬਾਨ ਨਹੀਂ ਖੋਲੀ। ਪਾਰਟੀ ਨੂੰ ਆਪਣੀ ਜ਼ਬਾਨ ਖੋਲ੍ਹਣੀ ਚਾਹੀਦੀ ਆ ਵੀ ਇਹ ਸੁੱਚਾ ਸਿੰਘ ਲੰਗਾਹ ਦਾ ਆਪਣਾ ਨਿੱਜੀ ਫੈਸਲਾ ਵਾ, ਇਸ ਫੈਸਲੇ ਨਾਲ ਪਾਰਟੀ ਦਾ ਕੋਈ ਸਬੰਧ ਨਹੀਂ। ਜੀ।
ਜੀ ਭੱਟੀ ਸਾਹਿਬ, ਉਧਰ ਦੂਜੇ ਪਾਸੇ ਕਿਸਾਨਾਂ ਨੇ ਐਲਾਨ ਕਰ ਦਿੱਤਾ ਵੀ ਅਸੀਂ ਛੇ ਦਸੰਬਰ ਵਾਲੇ ਦਿਨ ਦਿੱਲੀ ਵੱਲ ਨੂੰ ਕੂਚ ਕਰਾਂਗੇ। ਕਹਿੰਦੇ ਇਸ ਵਾਰ ਟਰੈਕਟਰ ਟਰਾਲੀਆਂ ਨਹੀਂ ਲੈ ਕੇ ਜਾਣੇ, ਮਤਲਬ ਗੱਡੀਆਂ ਜੀਪਾਂ ਨਹੀਂ ਲਿਜਾਣੀਆਂ, ਪੈਦਲ ਮਾਰਚ ਦਾ ਮੇਰਾ ਖਿਆਲ ਉਹਨਾਂ ਦਾ ਜਿਹੜਾ ਵਾ ਉਹ ਇਰਾਦਾ ਬਣਿਆ ਵੀ ਪੈਦਲ ਹੀ ਅਸੀਂ ਦਿੱਲੀ ਵੱਲ ਨੂੰ ਜਾਣਾ। ਪਰ ਨਾਲ ਦੀ ਨਾਲ ਇੱਕ ਖਬਰ ਹੋਰ ਸੀਗੀ ਕਿ ਜਗਜੀਤ ਸਿੰਘ ਡੱਲੇਵਾਲ ਹੋਣੀ ਕਹਿੰਦੇ ਆ ਵੀ ਮੈਂ ਮਰਨ ਵਰਤ ਤੇ ਜਿਹੜਾ ਵਾ ਉਹ ਬਹਿ ਜਾਣਾ, ਕਿਉਂਕਿ ਸਾਡੀਆਂ ਮੰਗਾਂ ਕੇਂਦਰ ਦੀ ਸਰਕਾਰ ਜਿਹੜੀ ਆ ਉਹ ਨਹੀਂ ਮੰਨਦੀ ਪਈ, ਕਿਸਾਨ ਮੰਡੀਆਂ ਦੇ ਵਿੱਚ ਖੱਜਲ ਖੁਆਰ ਹੋ ਰਹੇ ਆ। ਇੱਕ ਪਾਸੇ ਡੱਲੇਵਾਲ ਮਰਨ ਵਰਤ ਦੀ ਗੱਲ ਕਰ ਰਹੇ ਆ ਤੇ ਦੂਜੇ ਪਾਸੇ ਜਥੇਬੰਦੀਆਂ ਜਿਹੜੀਆਂ ਉਹ ਦਿੱਲੀ ਕੂਚ ਵੱਲ ਦਾ ਜਿਹੜਾ ਵਾ ਉਹ ਵਹੀਰਾਂ ਘੱਤ ਕੇ ਕਹਿੰਦੇ ਵੀ ਦਿੱਲੀ ਛੇ ਦਸੰਬਰ ਵਾਲੇ ਦਿਨ ਅਸੀਂ ਚਾਲੇ ਜਿਹੜੇ ਆ ਉਹ ਪਾ ਦੇਣੇ ਆ।
ਮੈਂ ਡੱਲੇ ਸਾਹਿਬ ਡੱਲੇਵਾਲ ਸਾਹਿਬ ਨੂੰ ਕਹਿੰਦਾ, ਤੁਸੀਂ ਅੰਮ੍ਰਿਤਧਾਰੀ ਸਿੰਘ ਹੋ, ਕੀ ਸਿੱਖ ਧਰਮ ਦੇ ਵਿੱਚ ਭੁੱਖ ਹੜਤਾਲ ਦਾ ਦੀ ਕੋਈ ਸੰਕਲਪ ਹੈਗਾ? ਜੇ ਅਕਾਲੀ ਲੀਡਰ ਭੁੱਖ ਹੜਤਾਲ ਕਰਦੇ ਰਹੇ ਤੇ ਹਸ਼ਰ ਉਹਨਾਂ ਦੀ ਕੀ ਹੁੰਦਾ ਰਿਹਾ? ਪ੍ਰਾਪਤੀ ਨਿਲ। ਤੁਸੀਂ ਇਹ ਭੁੱਖ ਹੜਤਾਲ ਇੱਕ ਰੱਖ ਲਓ, ਦਸ ਕਰ ਲਓ, ਪੰਜ ਕਰ ਲਓ, ਤੁਹਾਡੇ ਅੱਗੇ ਪੰਜਾਹ ਬੰਦੇ ਵੀ ਮਰ ਜਾਣ ਤੇ ਕੇਂਦਰ ਨੂੰ ਕੋਈ ਫਰਕ ਨਹੀਂ ਪੈਣ ਲੱਗਾ। ਜੇ ਤੁਸੀਂ ਲੜਨਾ ਚਾਹੁੰਦੇ ਹੋ ਸੰਘਰਸ਼ ਕਰੋ। ਸੁਪਰੀਮ ਕੋਰਟ ਨੇ ਇਹ ਗੱਲ ਕਹੀ ਸੀ ਕਿਸਾਨਾਂ ਨੂੰ ਵੀ ਤੁਸੀਂ ਆਪਣੀ ਕਾਰ ਤੇ ਜਾ ਸਕਦੇ ਹੋ, ਤੁਸੀਂ ਪੈਦਲ ਜਾ ਸਕਦੇ ਹੋ, ਤੁਸੀਂ ਰੇਲ ਤੇ ਜਾ ਸਕਦੇ ਹੋ, ਤੁਸੀਂ ਟਰੈਕਟਰ ਟਰਾਲੀ ਨਾਲ ਲੈ ਕੇ ਜਾਓ ਉੱਥੇ ਦਿੱਲੀ। ਉਹਦੇ ਤੇ ਸਰਵਣ ਸਿੰਘ ਪੰਧੇਰ ਨੇ ਆਪਣੀ ਸਥਿਤੀ ਸਪਸ਼ਟ ਕਰ ਦਿੱਤੀ ਵੀ ਅਸੀਂ ਛੇ ਦਸੰਬਰ ਨੂੰ ਬਕਾਇਦਾ ਤੌਰ ਤੇ ਦਿੱਲੀ ਵੱਲ ਨੂੰ ਪੈਦਲ ਕੂਚ ਕਰਾਂਗੇ। ਮੇਰੇ ਖਿਆਲ ਸ਼ਾਇਦ ਰੋਕਣਾ ਬਣਦਾ ਵੀ ਨਹੀਂ ਕੋਰਟ ਦੇ ਹੁਕਮ ਮੁਤਾਬਕ, ਲੇਕਿਨ ਸਟੇਟ ਕੀ ਕਹਿੰਦੀ ਹੁੰਦੀ ਹੈ, ਲਾਅ ਐਂਡ ਆਰਡਰ the problem ਆ ਸਕਦੀ ਹੈ ਜੀ, ਇਸ ਕਰਕੇ ਰੋਕਿਆ ਨੂੰ ਅਸੀਂ। ਲੇਕਿਨ ਜਿੰਨਾ ਚਿਰ ਮੈਂ ਇਹ ਗੱਲ ਕਹਿ ਦਿਆਂ, ਜਿਸ ਤਰ੍ਹਾਂ ਅੱਗੇ ਕਿਸਾਨ ਬੰਦੀ ਜਥੇਬੰਦੀਆਂ ਨੇ ਪੂਰੇ ਦੇਸ਼ ਵਿੱਚ ਇਕੱਠੇ ਹੋ ਕੇ ਮੋਰਚਾ ਲਾਇਆ ਸੀਗਾ, ਉਸ ਤਰੀਕੇ ਦਾ ਮੋਰਚਾ ਨਹੀਂ ਲੱਗਦਾ ਤੇ ਓਨਾ ਚਿਰ ਤੱਕ ਇਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਕਾਮਯਾਬੀ ਨਹੀਂ ਮਿਲਣੀ। ਕਾਮਯਾਬੀ ਇਕੱਠ 'ਚ ਮਿਲੇਗੀ। ਇਹ ਇੱਕੋ ਹੀ ਗੱਲ ਕਹਿੰਦੇ ਆ, ਇਹ ਜੀ ਚੋਣ ਲੜਨ ਵਾਲੇ, ਅਸੀਂ ਨਹੀਂ ਲੜਨ ਵਾਲੇ, ਇਹ ਰਾਜਸੀ ਤੇ ਅਸੀਂ ਗੈਰ ਰਾਜਸੀ ਹਾਂ। ਭਾਈ ਮੀਟਿੰਗਾਂ ਜਦੋਂ ਕਰਦੇ ਹੋ ਤਾਂ ਰਾਜਸੀ ਆਗੂ ਨੇ ਜੇ ਕਰਦੇ ਹੋ, ਤੁਹਾਡੇ ਭਵਿੱਖ ਤੇ ਰਾਜਸੀ ਆਗੂ ਕਰਦੇ ਆ। ਉੱਨੀ ਸੌ ਸੈਂਤੀ ਦੇ ਵਿੱਚ ਅਕਾਲੀ ਦਲ ਨੇ ਚੋਣ ਕਿਉਂ ਲੜੀ ਸੀਗੀ? ਇਹੀ ਫੈਸਲਾ ਲੈ ਲਿਆ ਗਿਆ ਸੀਗਾ ਵੀ ਸਾਨੂੰ ਜਿੰਨਾ ਚਿਰ ਸਿਆਸੀ ਸੱਤਾ ਹਾਸਲ ਨਹੀਂ ਹੁੰਦੀ, ਸਿਆਸੀ ਤਾਕਤ ਨਹੀਂ ਮਿਲਦੀ, ਉਹਨਾਂ ਤੇ ਓਨਾ ਚਿਰ ਤੱਕ ਅਸੀਂ ਸਿੱਖਾਂ ਦੇ ਮਸਲੇ ਆਪ ਹੱਲ ਨਹੀਂ ਕਰ ਸਕਦੇ।
ਉਦੋਂ ਬਕਾਇਦਾ ਤੌਰ ਤੇ ਇਹਨਾਂ ਨੂੰ ਜਿਹੜੀ ਸੀ ਚੋਣ ਲੜਨੀ ਪਈ ਸੀ। ਇਸੇ ਕਰਕੇ ਅੱਜ ਵੀ ਜੇ ਕਿਤੇ ਅਕਾਲੀ ਦਲ, ਜਦੋਂ ਇਹਨਾਂ ਦਾ ਮੋਰਚਾ ਲੱਗਾ ਸੀ, ਕਈ ਸਵਾਲ ਪੁੱਛ ਲੈਂਦੇ ਸੀ ਵੀ ਭਾਈ ਜੇ ਕਿਸਾਨ ਚੋਣ ਲੜ ਲੈਣ ਤੇ ਆਪਣੀ ਸਰਕਾਰ ਬਣਾ ਸਕਦੇ? ਮੈਂ ਕਿਹਾ ਬਿਲਕੁਲ ਬਣਾ ਸਕਦੇ, ਪਰ ਇਹ ਇਕੱਠੇ ਹੋ ਕੇ ਚੋਣ ਨਹੀਂ ਲੜ ਸਕਦੇ। ਉੱਨੀ ਸੌ ਸਤੱਤਰ ਅਠੱਤਰ ਦੇ ਵਿੱਚ ਜਿਹੜੀ ਇੱਕ ਬਕਾਇਦਾ ਤੌਰ ਤੇ ਪੂਰੇ ਇੰਡੀਆ ਦੇ ਵਿੱਚ ਇੱਕ ਰੈਲੀ ਹੋਈ ਸੀਗੀ ਕਿਸਾਨਾਂ ਦੀ,
ਹੂੰ
ਦਿੱਲੀ 'ਚ ਧਰਨਾ ਹੋਇਆ ਸੀਗਾ, ਏਡੀ ਵੱਡੀ ਰੈਲੀ ਹੋਈ ਸੀ ਵੀ ਸਰਕਾਰ ਨੂੰ ਝੁੱਕ ਕੇ ਉਹਨਾਂ ਦੀਆਂ ਮੰਗਾਂ ਮੰਨਣੀ ਪਈ, ਝੁੱਕ ਕੇ। ਸਿਰਫ ਉਹ ਇਕੱਠ ਦੀ ਜੈ ਸੀਗੀ। ਉਸ ਤੋਂ ਬਾਅਦ ਜਿੰਨੀਆਂ ਪਾਰਟੀਆਂ ਸੀਗੀਆਂ ਉਹਨਾਂ ਕਿਹਾ ਜੀ ਕੰਮ ਬੜਾ ਵਧੀਆ, ਹਰ ਪਾਰਟੀ ਨੇ ਆਪਣਾ ਕਿਸਾਨ ਵਿੰਗ ਬਣਾ ਲਿਆ, ਬੀਜੇਪੀ ਨੇ ਬਣਾ ਲਿਆ, ਅਕਾਲੀਆਂ ਨੇ ਬਣਾ ਲਿਆ, ਬਕਾਇਦਾ ਤੌਰ ਤੇ ਕਾਂਗਰਸ ਨੇ ਬਣਾ ਲਿਆ, ਬਾਕੀ ਸਾਊਦੀ ਅਰਬ ਸਾਰੇ ਆਪਣੇ ਕਿਸਾਨ ਵਿੰਗ ਬਣਾ ਲਏ। ਹੁਣ ਜਿਹੜੀ ਉਦੋਂ ਮੋਰਚਾ ਲੱਗਾ ਸੀ ਉਹ 'ਚ ਬੱਤੀ ਜਥੇਬੰਦੀਆਂ ਉਹ ਕਿਸੇ ਨਾ ਕਿਸੇ ਪਾਰਟੀ ਨਾਲ ਸਿਆਸੀ ਤੌਰ ਤੇ ਜੁੜੀਆਂ ਸੀਗੀਆਂ। ਇਹ ਠੀਕ ਗੱਲ ਆ, ਉਹਨਾਂ ਤੋਂ ਬਹੁਤੀਆਂ ਜਿਹੜੀਆਂ ਕਮਿਊਨਿਸਟ ਜਥੇਬੰਦੀਆਂ ਸੀਗੀਆਂ ਜਿਹੜੀਆਂ ਉਸ ਵਿਚਾਰਧਾਰਾ ਨਾਲ ਸਹਿਮਤ ਸੀਗੀਆਂ, ਤੇ ਮੋਰਚਾ ਵਿੱਚ ਜਿੱਤਿਆ ਗਿਆ ਤੇ ਉਹਨਾਂ ਦੀ ਬਦੌਲਤ ਜਿੱਤਿਆ ਗਿਆ। ਉਹ ਕੰਮ ਵੀ ਕਰਦੇ ਆ, ਤਰੀਕੇ ਤੇ ਸਲੀਕੇ ਨਾਲ ਕਰਦੇ ਆ, ਸਰਕਾਰ ਨੂੰ ਢਾਉਣਾ ਉਹਨਾਂ ਨੂੰ ਆਉਂਦਾ ਵਾ। ਇਸ ਕਰਕੇ ਮੈਂ ਉਦੋਂ ਕਿਹਾ ਇਹ ਵੱਖ-ਵੱਖ ਬਣੀ ਬਣੀ ਲੱਕੜੀ ਇਕੱਠੀ ਹੋਈ ਆ, ਇਹ ਇਕੱਠੇ ਨਹੀਂ ਹੋ ਸਕਦੇ। ਜਦੋਂ ਪੰਜਾਬ 'ਚ ਚੋਣ ਹੋਵੇਗੀ, ਇਹ ਜਿਸ ਮਾਲਾ ਦੇ ਮੋਤੀ ਹੋਣਗੇ ਉੱਥੇ ਜਾ ਕੇ ਪਰੋਏ ਜਾਣਗੇ। ਇਹ ਕਿਸੇ ਧੜੇ ਦੀ ਸਪੋਰਟ ਨਹੀਂ ਕਰਨਗੇ ਕਿਸਾਨਾਂ ਦੇ। ਤੇ ਉਹੀ ਗੱਲ ਹੋਈ, ਨਹੀਂ ਕੀਤੀ ਅਗਲੇ ਨੇ। ਜੇ ਵਾਕਿਆ ਹੀ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇੱਕ ਮੰਚ ਦੇ ਉੱਤੇ ਵੋਟਾਂ ਪਾ ਦਿੰਦੇ ਤੇ ਕਿਸਾਨਾਂ ਦੀ ਸਰਕਾਰ ਬਣਨ ਤੋਂ ਕੋਈ ਰੋਕ ਨਹੀਂ ਸਕਦਾ। ਇਸ ਕਰਕੇ ਪੰਧੇਰ ਸਾਹਿਬ, ਤੁਸੀਂ ਛੇ ਨੂੰ ਕਰੋ, ਤੁਸੀਂ ਸੱਤ ਨੂੰ ਕਰੋ, ਤੁਸੀਂ ਪੰਜ ਨੂੰ ਕਰੋ, ਤੁਹਾਡੇ ਇਸ ਮਾਰਚ ਨਾਲ ਬਹੁਤਾ ਕੁਝ ਬਣਨ ਵਾਲਾ ਨਹੀਂ।
ਪਰ ਪੱਟੀ ਸਾਹਿਬ, ਇਸ ਮਸਲੇ ਦਾ ਹੱਲ ਨਿਕਲੇਗਾ ਕਿਵੇਂ ਫਿਰ? ਕਿਸਾਨ ਤੇ ਇਸ ਹਿਸਾਬ ਦੇ ਨਾਲ ਫਿਰ ਸੜਕਾਂ ਦੇ ਉੱਤੇ ਰਹਿਣਗੇ, ਧਰਨਿਆਂ ਤੇ ਰਹਿਣਗੇ, ਮੁਜ਼ਾਹਰਿਆਂ 'ਚ ਰਹਿਣਗੇ, ਤੇ ਇਸ ਮਸਲੇ ਦਾ ਹੱਲ ਜਿਹੜਾ ਆਪਾਂ ਕਹਿ ਲਈਏ ਸਟੀਕ ਹੱਲ ਕੋਈ, ਉਹ ਕਿੱਦਾਂ ਨਿਕਲਦਾ ਜੀ ਫਿਰ?
ਠੀਕ ਤਾਂ ਤੁਹਾਨੂੰ ਤੁਹਾਨੂੰ ਦੱਸਦਾ ਮੈਂ, ਜੇ ਉਹਦਾ ਸਟੀਕ ਹੱਲ ਕਰਨਾ ਚਾਹੁੰਦੇ ਹੋ ਤੇ ਸਾਰੇ ਜਾਣੇ ਇੱਕ ਮੰਚ ਤੇ, ਭਾਵੇਂ ਕੋਈ ਰਾਜਸੀ ਆ ਤੇ ਭਾਵੇਂ ਕੋਈ ਗੈਰ ਰਾਜਸੀ, ਇੱਕ ਮੰਚ ਤੇ ਇਕੱਠੇ ਹੋ ਜਾਓ।
ਮੈਂ ਇਹ ਗੱਲ ਨਹੀਂ ਕਰ ਰਿਹਾ, ਮੇਰੇ ਕਹਿਣ ਤੋਂ ਭਾਵ ਆ ਵੀ ਸਰਕਾਰ ਕਿਵੇਂ ਸੁਣੂਗੀ? ਬੰਦਾ ਭਾਵੇਂ ਇੱਕ ਰੋਵੇ ਤੇ ਬੰਦੇ ਭਾਵੇਂ ਦਸ ਰੋਣ, ਸਰਕਾਰਾਂ ਦਾ ਕੰਮ ਆ ਵੀ ਜਿਹੜੇ ਉਹਨਾਂ ਦੇ ਲੋਕ ਆ, ਜਿਹੜੇ ਉਹਨਾਂ ਦੇ ਇਹ ਉਹਨਾਂ ਦੇ ਦੇਸ਼ ਦੇ ਵਸਨੀਕ ਆ, ਜਿਹੜੇ ਬਸ਼ਿੰਦੇ ਆ ਉਹਨਾਂ ਦੇ ਦੇਸ਼ ਦੇ, ਵੀ ਉਹਨਾਂ ਦੀ ਗੱਲ ਸੁਣੀ ਜਾਵੇ। ਉਹ ਭਾਵੇਂ ਇੱਕ ਬੰਦਾ ਕਵੇ ਤੇ ਭਾਵੇਂ ਸੌ ਬੰਦੇ ਕਹਿਣ।
ਨਹੀਂ, ਇਹੀ ਤਾਂ ਚੀਜ਼ ਹੈ ਜੀ,
ਹੂੰ
ਇਹੀ ਤੇ ਡੈਮੋਕ੍ਰੇਸੀ ਹੈ। ਜਦੋਂ ਇੱਕ ਬੰਦਾ ਜਾਂਦਾ, ਕਹਿੰਦੇ ਮੰਗ ਪੱਤਰ ਦੇ ਜਾਏ, ਵਿਚਾਰ ਕਰ ਲਾਂਗੇ ਅਸੀਂ।
ਹੂੰ
ਜੇ ਉਹੀ ਪੰਜਾਹ ਬੰਦੇ ਇਕੱਠੇ ਹੋ ਕੇ ਕਹਿੰਦੇ ਦੱਸੋ ਜੀ ਤੁਹਾਡੀ ਪ੍ਰੋਬਲਮ ਕੀ ਹੈ, ਤੁਹਾਡੀ ਆ ਕੇ ਸੁਣਨਗੇ। ਜੇ ਉਹੀ ਬੰਦਾ ਪੰਜ ਸੌ ਹੋ ਜਾਵੇ ਤੇ ਕਹਿੰਦੇ ਜੀ ਤੁਹਾਡੀ ਵਿਚਾਰ ਕਰ ਰਹੇ ਹਾਂ, ਜਲਦੀ ਫੈਸਲਾ ਕਰ ਲਾਂਗੇ। ਤੇ ਜੇ ਉਹੀ ਸਾਰੇ ਕਿਸਾਨ ਇਕੱਠੇ ਹੋ ਕੇ ਦੇਸ਼ ਦੇ ਇੱਕ ਮੁੱਠ ਹੋ ਕੇ ਬਹਿ ਜਾਣ ਵੀ ਬੈਠੇ ਉੱਠਾਂਗੇ ਉਦੋਂ ਜਦੋਂ ਸਾਡੀਆਂ ਮੰਗਾਂ ਮੰਨੋਗੇ, ਤੇ ਫਿਰ ਸਰਕਾਰ ਮੰਨਣ ਲਈ ਮਜਬੂਰ ਹੋ ਜਾਊਗੀ। ਉੱਨੀ ਸੌ ਅਠਾਸੀ ਦੇ ਵਿੱਚ ਜਿਹੜੀ ਸਟ੍ਰਾਈਕ ਬਕਾਇਦਾ ਤੌਰ ਤੇ ਕਿਸਾਨਾਂ ਨੇ ਕੀਤੀ ਸੀ, ਦਿੱਲੀ ਧਰਨੇ ਦਿੱਤੇ ਸੀਗੇ, ਉਹਨਾਂ ਧਰਨੇ ਦੇ ਵਿੱਚ ਬਕਾਇਦਾ ਤੌਰ ਤੇ ਇੰਦਰਾ ਗਾਂਧੀ ਦੀ ਬਰਸੀ ਮਨਾਈ ਜਾਣੀ ਸੀ ਇੰਡੀਆ ਗੇਟ ਤੇ, ਉੱਥੇ ਸਟੇਜ ਲੱਗੀ ਸੀ। ਤੇ ਜਿਹੜੇ ਰਕੇਸ਼ ਟਿਕੈਤ ਦੇ ਪਿਤਾ ਜੀ ਨੇ, ਉਹ ਨਾਲ ਤੇ ਸਾਥੀਓ ਉਹ ਇੱਕ ਹੁੱਕਾ ਰੱਖ ਕੇ ਜਿਹੜੀ ਸਟੇਜ ਦੇ ਉੱਤੇ ਇਹਨਾਂ ਨੇ ਆਪਣੀ ਸਟੇਜ ਲਾਉਣੀ ਸੀ, ਉੱਤੇ ਬਹਿ ਕੇ ਹੁੱਕਾ ਪੀਤਾ ਸੀ ਉਹਨਾਂ ਨੇ। ਇਕੱਠੇ ਸਾਰੇ ਸੀਗੇ, ਹਰ ਰੋਜ਼ ਕਿਸਾਨ ਬਾਕੀ ਬਾਕੀ ਸਟੇਟਾਂ ਤੋਂ ਆ ਰਹੇ ਸੀਗੇ। ਅਖੀਰ ਦੇ ਉੱਤੇ ਕਾਂਗਰਸ ਨੇ ਆ ਕੇ ਗੋਲੀ ਚਲਾਤੀ, ਚਾਰ ਪੰਜ ਕਿਸਾਨ ਜਦੋਂ ਮਰ ਗਏ ਤੇ ਫਿਰ ਕਿਸਾਨ ਵਹੀਰਾਂ ਘੱਤ ਕੇ ਬਕਾਇਦਾ ਤੌਰ ਤੇ ਦਿੱਲੀ ਪੁੱਜ ਗਏ ਸੀ। ਤੇ ਆਖਰ ਆ ਕੇ ਸਰਕਾਰ ਨੂੰ ਕਿਸਾਨਾਂ ਅੱਗੇ ਝੁਕਣਾ ਪਿਆ ਸੀ ਵੀ ਉਹ ਵੱਡੀ ਗਿਣਤੀ 'ਚ ਇਕੱਠੇ ਹੋ ਗਏ ਸੀ। ਇਹ ਆ ਗਿਣਤੀ ਦਾ ਅਸਰ ਇੱਥੇ, ਇਹ ਆ ਤੁਹਾਡੀ ਵਿਚਾਰਧਾਰਾ ਦਾ ਅਸਰ ਕਿ ਤੁਹਾਡੇ ਆਗੂ ਜਿਹੜੇ ਆ ਉਹ ਟੇਬਲ ਤੇ ਹਾਰਨ ਵਾਲੇ ਨਾ ਹੋਣ, ਟੇਬਲ ਤੇ ਆਪਣੀ ਗੱਲ ਤਰੀਕੇ ਤੇ ਸਲੀਕੇ ਦਾ ਰੱਖਣ ਦੀ ਆਪਣੀ ਸਮਰੱਥਾ ਰੱਖਦੇ ਹੋ। ਇਸ ਕਰਕੇ ਉਹ ਗੇਮ ਜਿੱਤੀ ਗਈ ਸੀ। ਉਦੋਂ ਵੀ ਸਰਕਾਰ ਨੂੰ ਮੁੜ ਕੇ ਇਹਨਾਂ ਦੀਆਂ ਮੰਗਾਂ ਮੰਨਣੀਆਂ ਪਈਆਂ ਸੀਗੀਆਂ। ਤੇ ਜਿਹੜਾ ਸਮਾਗਮ ਇਹਨਾਂ ਇੰਡੀਆ ਗੇਟ ਤੇ ਕਰਨਾ ਸੀ, ਉਹ ਫਿਰ ਜਾ ਕੇ ਜਿਹੜੀ ਲਾਲ ਕਿਲੇ ਦੀ ਗਰਾਊਂਡ ਉੱਥੇ ਆ ਕੇ ਕੀਤਾ ਸੀ ਇਹਨਾਂ ਨੇ। ਇਹ ਆ ਏਕਤਾ ਦੀ ਗੱਲ। ਕੱਲਾ ਬੰਦਾ ਜਾਂਦਾ ਕਹਿੰਦੇ ਦੇ ਜੋ ਮੰਗ ਪੱਤਰੀ ਕੋਈ ਨਹੀਂ, ਸੋਚ ਲਾਂਗੇ ਅਸੀਂ ਕੀ ਕਰਨਾ। ਵੱਧ ਜਾਂਦੇ ਉਹਦਾ ਵੱਧ ਅਸਰ ਹੁੰਦਾ। ਜਦੋਂ ਤੁਸੀਂ ਸਾਰਾ ਦੇਸ਼ ਇਕੱਠਾ ਹੋ ਜਾਏ ਉੱਥੇ ਤੇ ਫਿਰ ਸਰਕਾਰ ਤਾਂ ਝੁਕੀ ਹੁੰਦੀ, ਕੋਈ ਗੱਲ ਨਹੀਂ, ਸਰਕਾਰ ਦੀ ਕਿਹੜੀ ਗੱਲ ਆ। ਇਸ ਕਰਕੇ ਇਹ ਵੰਡੇ ਪਏ ਨੇ। ਕਿੰਨੇ ਕੁ ਬੰਦੇ ਹੋਣਗੇ ਕਿਸਾਨ ਸੰਘਰਸ਼ ਕਮੇਟੀ ਵਾਲੇ ਪੰਧੇਰ ਕੋਲੇ, ਕਿੰਨੇ ਕੁ ਬੰਦੇ ਹੋਣਗੇ ਡੱਲੇਵਾਲ ਕੋਲੇ, ਦੱਸ ਦਿਓ ਕਿੰਨੇ ਕੁ ਹੈਗੇ, ਜਿੰਨੇ ਕੁ ਹੈਗੇ ਆ। ਇਸ ਕਰਕੇ ਇਹ ਜਾਂਦੇ ਚਲੇ ਜਾਣ, ਸਰਕਾਰ ਨੂੰ ਇਹਨਾਂ ਦੀ ਬਹੁਤੀ ਕੋਈ ਪਈ ਨਹੀਂ। ਉਹ ਕਹਿਣਗੇ ਜਾਓ ਚੱਲ ਜਾਓ ਜਿੱਥੇ ਜਾਣਾ ਤੁਸੀਂ। ਅੱਗੇ ਜਾ ਕੇ ਅੱਧ ਚ ਕਹਿਣਗੇ ਵੀ ਨਹੀਂ ਜੀ, ਲਾਅ ਐਂਡ ਆਰਡਰ the situation ਦਾ ਫਿਰ ਮਾਮਲਾ ਮਾਮਲਾ ਖੜਾ ਹੋ ਗਿਆ। ਇਸ ਕਰਕੇ ਇਹਨਾਂ ਨੇ ਜੇ ਕਿਤੇ ਜੰਗ ਜਿੱਤਣੀ ਆ ਤੇ ਜਿੱਦਾਂ ਪਹਿਲਾਂ ਇਕੱਠੇ ਹੋਏ ਸੀ ਉਸ ਤਰੀਕੇ ਨਾਲ ਇਕੱਠੇ ਹੋ ਕੇ ਆਪਣੇ ਚੋਂ ਇੱਕ ਨੂੰ ਕਿਸੇ ਨੂੰ ਵਿਅਕਤੀ ਚੁਣ ਲੈਣ, ਆਪਣੀ ਕਮੇਟੀ ਬਣਾ ਲੈਣ, ਫਿਰ ਤੇ ਗੱਲ ਜਾਊ ਬਣ। ਤੇ ਜੇ ਇਹਨਾਂ ਬਕਾਇਦਾ ਤੌਰ ਤੇ ਨਾ ਉਹ ਕਮੇਟੀ ਬਣਾਈ, ਨਾ ਇਹ ਇਕੱਠੇ ਹੋਏ, ਫਿਰ ਜੋ ਮਰਜ਼ੀ ਕਰ ਲੈਣ।
ਜਿੱਦਾਂ ਮਰਜ਼ੀ ਪੈਦਲ ਸਵਾਰ ਕਰ ਲੈਣ, ਟਰੈਕਟਰ ਲੈ ਕੇ ਚੱਲ, ਜਿੱਦਾਂ ਮਰਜ਼ੀ ਚੱਲ ਜਾਣ, ਫਿਰ ਕੁਝ ਬਣਨ ਵਾਲਾ ਨਹੀਂ।
ਭੱਟੀ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੰਦੇ ਹੋ, ਖਬਰਾਂ ਤਫਸੀਲ ਦੇ ਨਾਲ ਸਮਝਾਉਂਦੇ ਹੋ। ਦਰਸ਼ਕ ਵੀ ਇਸ ਪ੍ਰੋਗਰਾਮ ਨੂੰ ਪਸੰਦ ਕਰਦੇ ਆ, ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਉਹਨਾਂ ਦਾ ਵੀ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ।